ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਸੋ ਅੱਜ ਅਸੀਂ ਆਏ ਹਾਂ ਬੀਕਾਨੇਰ। ਬੀਕਾਨੇਰ ਦਾ ਫੋਰਟ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਤੇ ਬਹੁਤ ਹੀ ਵਧੀਆ ਬਈ ਜਿਹੜੀ ਇਮਾਰਤ ਬਣੀ ਹੋਈ ਹੈ। ਤੇ ਸਾਰੇ ਅਸੀਂ ਜਿਹੜੇ ਫਰੈਂਡ ਆ ਮੇਰੇ ਨਾਲ। ਇੱਧਰ ਟਿਕਟ ਕਾਊਂਟਰ ਆਈ, ਟਿਕਟ ਮਿਲਦੀ ਇੱਥੋਂ। ਤੇ ਬਾਕੀ ਬਈ ਅਗਰ ਆਪਾਂ ਗੱਲ ਕਰੀਏ ਤੇ ਇੱਥੇ ਜਿਹੜੀ ਛੱਤਰੀਆ ਫਿਲਮ ਕਸ਼ੱਤਰੀਆ ਤੇ ਉਹ ਜਿਹੜੀ ਸਨੀ ਦਿਓਲ ਤੇ ਸੰਜੇ ਦੱਤ ਦੀ ਹੁੰਦੀ ਆ ਬਈ, ਉੱਥੇ ਜਿਹੜੀ ਸ਼ੂਟਿੰਗ ਹੋ ਚੁੱਕੀ ਹੈ ਤੇ ਕਾਫੀ ਸੀਨ ਜਿਹੜਾ ਇਸ ਕਿਲ੍ਹੇ ਦੇ ਵਿੱਚ ਲਏ ਹੋਏ। ਤੇ ਉਹਨਾਂ ਨੇ ਬਈ ਇੱਥੇ ਇੱਕ ਤੁਲਸੀ ਦਾ ਬੂਟਾ ਵੀ ਉਸ ਟਾਈਮ ਡੋਨੇਟ ਕੀਤਾ ਸੀਗਾ ਜਿਹੜੀ ਟੀਮ ਸੀਗੀ, ਤੇ ਉਹ ਵੀ ਆਪਾਂ ਤੁਹਾਨੂੰ ਅੱਗੇ ਜਾ ਕੇ ਦਿਖਾਵਾਂਗੇ। ਤੇ ਬਾਕੀ ਜਿਹੜੀ 150 ਰੁਪਏ ਟਿਕਟ ਹੈ ਉਹ ਇਸ ਕਿਲ੍ਹੇ ਦੀ ਲੱਗਦੀ ਹੈ ਬਈ, ਵਿੱਚੇ ਮਿਊਜ਼ੀਅਮ ਦਾ ਖਰਚ ਆਪਣਾ ਜਿਹੜਾ ਚਾਰਜ ਲੱਗ ਜਾਂਦਾ, ਵਿੱਚ ਜਿਹੜਾ ਕਿਲ੍ਹਾ ਘੁੰਮਣ ਦੀ ਜਿਹੜੀ ਫੀਸ ਲੱਗ ਜਾਂਦੀ ਹੈ। ਤੇ ਅਸੀਂ ਚਾਰ ਜਣੇ, ਸਾਡੀ ਬਈ 600 ਰੁਪਏ ਜਿਹੜੀ ਐਂਟਰੀ ਫੀਸ ਲੱਗੀ ਪਈ। ਲੈ ਵੀ ਮਹਿਲ ਬਹੁਤ ਸੋਹਣਾ ਮਹਾਰਾਜਾ ਵਕੀਲ ਸਿੰਘ ਦਾ। ਅੱਗੇ ਗਾਈਡ ਆ ਵੀ ਸਾਡੇ ਸਮਝ ਤਾਂ ਲੱਗਦੀ ਨਹੀਂ ਉਹਦੇ ਕੀ ਆਖੀ ਜਾਂਦਾ। ਬੰਦੇ ਬਾਹਲੇ ਆ। ਇੱਧਰ ਜਹਾਜ਼ ਖੜਾ ਵੀ, ਇਹਨੇ ਕਹਿੰਦੇ ਵੀ ਦੂਸਰੇ ਵਿਸ਼ਵ ਯੁੱਧ ਦੇ ਵਿੱਚ ਵੀ ਹਿੱਸਾ ਲਿਆ ਸੀਗਾ ਇਹ ਜਹਾਜ਼ ਨੇ। ਆਹ ਬੱਗੀਆਂ ਬੁੱਗੀਆਂ ਬਈ, ਠੀਕ ਹੈ। ਆਹ ਉਸ ਟਾਈਮ ਦਾ ਅਸਲਾ ਪਿਆ ਵੀ, ਬੰਦੂਕਾਂ ਬੰਦਾਖਾਂ ਪੁਰਾਣੇ ਟਾਈਮ ਦੀਆਂ। ਐਲੀਫੈਂਟ, ਇਹ ਹਾਥੀ ਵਾਲਾ ਵੀ ਜਿਹੜਾ ਹਾਥੀ ਦੇ ਉੱਪਰ ਉਹ ਕਰਦੇ ਹੁੰਦੇ ਸੀਗੇ, ਫਿਕਸ ਕਰ ਦਿੰਦੇ ਸੀ।
ਗਾਂ ਐ ਗਾ ਐ ਗਾ ਖਿੱਚ ਲੈ।
ਨਹੀਂ, ਅੰਗਰੇਜ਼ਾਂ ਵੇਲੇ ਦੀ ਲੱਗਦੀ ਆ ਨਾ ਆਹ ਤਾਂ, ਅੰਗਰੇਜ਼ਾਂ ਵੇਲੇ ਦਾ ਲੱਗਦਾ ਸਿਸਟਮ ਇਹਦਾ। ਬੱਕੀ ਹੂੰ ਨਹੀਂ ਨਹੀਂ, ਚੱਲੀ ਜਾਂਦੀ ਹੈ।
ਆਹ ਰੀਅਲ ਦੇ ਵਿੱਚ ਨਾ, ਜਿਹੜਾ ਰੀਅਲ ਦੇ ਵਿੱਚ ਚੜਾਇਆ ਸੀ ਰਾਜੇ ਨੇ।
ਰੀਅਲ ਦੇ ਵਿੱਚ ਇਹ ਜਿਹੜਾ ਸੈਕੰਡ ਦੂਸਰਾ ਵਿਸ਼ਵ ਯੁੱਧ ਨਹੀਂ ਹੋਇਆ, ਉਦੋਂ ਆਪਣੇ ਸਿੱਖ ਫੌਜੀ ਗਏ ਸੀਗੇ।
ਹਾਂ ਹਾਂ, ਹਾਂ ਹਾਂ, ਇਹ ਰਾਜੇ ਨੇ ਖੁਦ ਨੇ ਉਡਾਇਆ ਹੋਇਆ ਜਹਾਜ਼।
ਜਿਹੜਾ ਵੀ ਮਹਾਰਾਜਾ ਉਹ ਦੂਸਰੇ ਵਿਸ਼ਵ ਯੁੱਧ ਦੇ ਵਿੱਚ ਹਿੱਸਾ ਲਿਆ ਸੀਗਾ ਇਸ ਜਹਾਜ਼ ਨਾਲ, ਜਿਹੜੇ ਕਮਾਲ ਕੀਤੀ ਸੀ ਰਾਜੇ ਨੇ, ਤੇ ਫਿਰ ਉਹਨੂੰ ਗਿਫਟ ਕਰਤਾ ਸੀਗਾ ਇਹ ਜਹਾਜ਼ ਅੰਗਰੇਜ਼ਾਂ ਨੇ।
ਸੀ ਭਰਾਵਾ ਇਹ
ਆਹ ਮੂਰਤੀਆਂ ਵੀ ਬਣੀਆਂ ਹੋਈਆਂ ਇੱਥੇ, ਠੀਕ ਹੈ। ਪੂਰਾ ਸ਼ਾਹੀ ਮਾਹੌਲ ਆ। ਆਹ ਵੀ ਪੁਰਾਤਨ ਉਹਨਾਂ ਟਾਈਮਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ, ਇਹ ਓਰੀਜਨਲ ਫੋਟੋਆਂ ਹੀ ਆ ਨਾ?
ਹਾਂਜੀ ਹਾਂਜੀ, ਬਿਲਕੁਲ। ਇਹਨਾਂ ਆਹ ਅੰਗਰੇਜ਼ਾਂ ਨਾਲ ਮੀਟਿੰਗ ਹੁੰਦੀਆਂ ਜਦੋਂ ਆਹ ਵਾਲੀਆਂ, ਆਹ ਦੇਖੋ, ਆਹ ਇਹਨਾਂ ਦਾ ਆਪਦਾ ਪਰਿਵਾਰ
ਹਾਂ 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 ਹਾਂ। ਇੱਧਰ ਸਾਰਾ ਵੀ ਉਸ ਟਾਈਮ ਦਾ ਫਰਨੀਚਰ ਪਿਆ ਹੋਇਆ। ਆਹ ਮੈਨੂੰ ਲੱਗਦਾ ਪਿਆਨੋ ਆ, ਪਿਆਨੋ ਟਾਈਪ ਹੀ ਹੈ ਸਿਸਟਮ ਜਿਹਾ। ਡਾਈਨਿੰਗ ਟੇਬਲ ਅੰਗਰੇਜ਼ਾਂ ਦੇ,
ਵਾਲੀ ਲਿਆ ਸੀ ਪੰਜਾਬ ਵਾਲੇ ਨਾਲ ਆਪਣੇ ਨਾਲ, ਮਹਾਰਾਜਾ ਪਟਿਆਲੇ ਨਾਲ।
ਅੰਗਰੇਜ਼ਾਂ ਦੀ।
ਆਹ ਦੇਖੋ ਅੰਗਰੇਜ਼ਾਂ ਵਾਲੇ, ਆਹ ਵੇਖੋ ਉਹਨਾਂ ਟਾਈਮਾਂ ਦੇ, ਆਹ ਦੇਖੋ ਸਾਰੇ ਅੰਗਰੇਜ਼ ਬੈਠੇ ਵਿੱਚ, ਮਹਾਰਾਜਾ ਬੈਠੇ ਆ।
ਹੂੰ ਹੂੰ ਟਾਈਮਾਂ ਦੀਆਂ ਬਈ ਪਗੜੀਆਂ ਤੇ ਆਹ ਫਰਨੀਚਰ ਆ ਵੀ ਰਾਜੇ ਮਹਾਰਾਜਿਆਂ ਦਾ ਪੁਰਾਣੇ ਟਾਈਮ ਦਾ।
ਇਸੇ ਕਿਲੇ ਦੀ ਫੋਟੋ ਹੈ ਪੁਰਾਣੀ ਆਹ ਵਾਲੀ।
ਹਾਂ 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 ਹਾਂ, ਆਹ ਵਾਲੀ ਆ ਨਾ ਇਹ ਪਿੱਛੇ।
ਹਾਂ, ਆਹ ਦੇਖੋ ਮਾ ਪਟਿਆਲੇ ਵਾਲੇ ਰਾਜੇ ਦੀ ਆਹ ਫੋਟੋ, ਸਾਰੇ ਰਾਜੇ ਹੈਗੇ ਆ। ਆਹ ਦੇਖੋ, ਆਹ ਪਟਿਆਲੇ ਵਾਲਾ ਰਾਜਾ ਜੀ ਆਪਣਾ।
ਹੂੰ ਹੂੰ ਹਾਂ ਹਾਂ, ਮਹਾਰਾਜਾ ਕਪੂਰਥਲਾ ਥੱਲੇ ਪਿਆ ਨਾ।
ਹਾਂਜੀ, ਸਾਰੇ ਰਾਜੇ।
ਆਹ ਸ਼ੇਰ ਦਾ ਸ਼ਿਕਾਰ ਕਰਦੇ ਸੀ।
ਆਹ ਸ਼ਿਕਾਰ ਕੀਤਾ ਜੀ, ਚੀਤੇ ਦਾ ਸ਼ਿਕਾਰ ਕੀਤਾ।
ਰਾਜੇ ਦਾ ਡਰੈਸਸ ਆ ਬਈ, ਸਾਰਾ ਸਿਸਟਮ ਪਿਆ ਹੋਇਆ ਹੈ।
ਆਹ ਕੀ ਗੈਂਡਾ ਹੈ ਮਾਰੀ ਬੈਠਾ, ਦੇਖਿਓ, ਆਹ ਦੇਖਿਓ ਗੈਂਡਾ ਮਾਰਿਆ, ਆਹ ਗੈਂਡਾ ਮਾਰਿਆ ਜੀ, ਆਹ ਦੇਖੋ
ਹੈਂ ਹਾਂ,
ਸ਼ਿਕਾਰ ਕੀਤਾ ਗੈਂਡੇ ਦਾ।
ਆਹ ਰਾਜੇ ਮਹਾਰਾਜਿਆਂ ਦੇ ਬਰਤਨ ਪਏ ਆ ਵੀ ਖਾਣੇ ਵਾਲੇ ਤੇ ਡਰੈਸਸ ਇੱਧਰ। ਠੀਕ ਹੈ।
ਆਹ ਸਿੱਕੇ ਪਏ ਜਿਹੜੇ
ਹਾਂ, ਉਹਨਾਂ ਟਾਈਮਾਂ ਸਿੱਕੇ ਸੁੱਕੇ ਪਏ ਆ।
ਉਹ ਸਾਹਮਣੇ ਦੇਖੋ, ਉੱਧਰ ਲਿਖਿਆ ਸਾਰਾ ਕੁਝ।
ਹਾਂ, ਪਲੀਜ਼ don't touch, ਹੋਰ ਕੁਛ ਲਿਖਿਆ ਆ। ਉਹਨਾਂ ਟਾਈਮਾਂ ਦੀਆਂ ਫੋਟੋਆਂ ਬਾਈ। ਆਹ ਰਾਜਾ ਜੀ ਸਵਾਰੀ ਕਰਕੇ ਆ ਰਹੇ ਹਾਥੀ ਦੀ ਤੇ ਇੱਧਰ ਸਾਰਾ ਤਾਮਾ ਜਾਮਾ ਹੈਂ। ਬਿਲਕੁਲ ਬਾਈ, ਲੱਕੜਾ ਹਨਾ।
ਲੱਕੜ ਦੀ ਛੱਤ ਹੈ ਜੀ, ਲੱਕੜ ਦੀ, ਬਿਲਕੁਲ ਲੱਕੜ ਦੀ।
ਹਾਂ ਤਾਂ ਕਿਆ ਬਾਤਾਂ ਯਾਰ ਨਾ।
ਸਾਹਮਣੇ ਉਹਨਾਂ ਦੇ ਸ਼ੀਸ਼ੇ ਦੀ ਰਿਫਲੈਕਸ਼ਨ ਪੈਂਦੀ ਸੀ, ਸ਼ੀਸ਼ੇ ਦੇ ਬਣੇ ਹੋਏ ਸਾਰੇ, ਲਾਈਟ ਹੁੰਦੀ ਸੀ ਬਹੁਤ ਜ਼ਿਆਦਾ ਉਹਨਾਂ ਰਾਤ ਚਾਨਣ ਕੀਤਾ ਜਾਂਦਾ ਸੀ।
ਹਾਂ, ਠੀਕ ਹੈ ਜੀ। ਪੁਰਾਣੀ ਡਿਜ਼ਾਈਨਿੰਗ ਬਹੁਤ ਸੋਹਣੀ ਆ ਬਈ ਇੱਧਰ ਦੀ।
ਕਿਆ ਬਾਤ ਹੈ ਯਾਰ, ਬੜਾ ਨਜ਼ਾਰਾ ਦੇਖੋ। ਥੋੜਾ ਟਾਈਮ ਹੀ 10 3 4 5 7 ਮਹੀਨੇ ਬਣ ਗਿਆ ਹੋਣਾ ਇਹ।
2 ਮਹੀਨੇ ਤੇ 25।
ਉਹਨਾਂ ਟਾਈਮਾਂ ਦੀਆਂ ਵੀ ਕਟਾਰਾਂ, ਤਲਵਾਰਾਂ ਤੇ ਸਾਰੇ ਸੰਦ ਬੰਦ ਆ।
ਇੱਕ ਗੱਲ ਉਹ ਭੇਡ ਦਾ ਮੂੰਹ ਲੱਗਿਆ, ਕਿਸੇ ਦੇ ਬੱਕਰੀ ਦਾ ਲੱਗਿਆ, ਵੇਖਿਓ, ਆਹ ਦੇਖੋ ਧਿਆਨ ਨਾਲ, ਇਹਦੇ ਬੱਕਰੀ ਦਾ ਮੂੰਹ ਲੱਗਿਆ ਦੇਖੋ, ਇਹਦੇ ਉਹਦੇ ਉੱਤੇ ਚਿੜੀ ਜਿਹੀ ਬਣੀ ਹੋਈ ਹੈ।
ਹੈਂ ਹੂੰ
ਹਾਂ, ਤੂੰ ਤਾਂ ਗਾਈਡ ਹੈ ਨਾ,
ਹੂੰ
ਆਹ ਦੇਖੋ, ਇਹਦੇ ਵੀ ਬੱਕਰੀ ਦਾ ਮੂੰਹ ਜਿਹਾ ਲੱਗਿਆ, ਉਹ ਤੋਤੇ ਦਾ ਮੂੰਹ ਜਿਹਾ ਉਹਦੇ ਹੈ, ਬੱਕਰੇ ਦਾ ਹੀ, ਭੇਡ ਭੇਡੂ ਨਾ,
ਬੱਕਰੇ ਦਾ, ਘੋੜੇ ਦਾ ਵੀ, ਘੋੜੇ ਦਾ ਕਿ ਬੱਕਰੇ ਦਾ? ਬੱਕਰੇ ਦਾ, ਬੱਕਰੇ ਦਾ।
ਘੋੜੇ ਦਾ ਮੂੰਹ ਕਰ ਦਿੰਦੇ ਆ।
ਵੱਡੇ ਤੋਂ ਭੇਡੂ।
ਹਾਂ, ਆਹ ਦੇਖੋ ਵੀ ਗੰਡਾਸਿਆਂ, ਗੰਡੂਸਿਆਂ, ਕੁਹਾੜੀਆਂ, ਘੂੜੀਆਂ, ਮਹਾਰਾਜ ਲੱਕੜਾਂ ਵੱਢਣ ਜਾਂਦੇ ਹੁੰਦੇ ਸੀਗੇ ਆ ਵੀ ਉਹਨਾਂ ਟਾਈਮਾਂ
ਹਾਂ, ਵੇਖੋ ਗੰਡਾਸੀ
ਜਾਂ ਉਹ ਕਮਰ ਕੱਸੇ ਜਿਹੜੇ ਰੱਖਦੇ ਹੁੰਦੇ ਸੀਗੇ,
ਦੀਆਂ।
ਕਮਰ ਕੱਸੇ,
ਹੂੰ
ਕਟਾਰ ਕਹਿੰਦੇ ਉਹਨੂੰ, ਕਟਾਰ।
ਕਟਾਰ, ਕਮਰ ਕੱਸੇ।
ਹੂੰ
ਆਹ ਦੇਖੋ,
ਐਡਰੈਸ ਰਾਜਾ ਜੀ ਦੀ।
ਐਡਰੈਸ ਨਹੀਂ ਡਰੈਸ।
ਆਹ ਕਿਆ ਬਾਤਾਂ ਹੀ ਆ ਬਾਈ ਯਾਰ।
ਤਾਂ ਤੈਨੂੰ ਹਜੇ ਜੈਪੁਰ ਲਿਆ ਕੇ ਵਿਖਾਵਾਂਗੇ ਅਸੀਂ ਗੱਲ 'ਚ।
ਹਾਂ ਹਾਂ,
ਹਾਂ,
ਆ ਰਾਤ ਨੂੰ ਹੀ ਤੁਰ ਪੈਂਦੇ ਆ। ਚੱਲ ਇੱਥੇ ਖੜਾ ਹੈ ਮੂੰਹ ਖਿੱਚੋ ਫੋਟੋ।
ਆਹ ਸ਼ੂਟ ਆ ਬਾਈ। ਠੀਕ ਹੈ।
ਆਹ ਮੁੰਡਾ ਸਾਡਾ ਧਰਮੂ, ਧਰਮਵੀਰ ਗਾਂਧੀ।
ਹਾਂ,
ਭਾਰਾ ਬਹੁਤ ਹੋਊਗਾ ਦਾ ਯਾਰ। ਉਹ ਗੁਆੜ ਗਿਆ।
ਹੂੰ ਢਾਲ ਵੇਖੋ ਬਈ ਯਾਰ, ਭੈਣ ਕਿਆ ਬਾਤਾਂ ਹੀ ਆ, ਹੱਥ ਵਾਲੀਆਂ ਕਟਾਰਾਂ।
ਢਾਲ ਹੱਥ ਵਾਲੀ ਘਟਾਲ ਹੈ, ਹੱਥ ਵਾਲੀ ਤਲਵਾਰਾਂ। ਮਾੜਾ ਬੰਦਾ ਕਿੱਥੇ ਚੱਕ ਸਕਦਾ ਯਾਰ।
ਮਹਾਰਾਜਾ ਜਸਵਿੰਦਰ ਸਿੰਘ ਜੀ, ਇਹਨਾਂ ਦਾ ਕਿਲ੍ਹਾ ਇਹ, ਇਹਨਾਂ ਨੂੰ ਪੁੱਛਦੇ ਆ ਵੀ ਇਹਨਾਂ ਨੇ ਕਦੋਂ ਬਣਵਾਇਆ ਸੀ।
ਇਧਰੋਂ ਐ ਘੁਮਾ
ਘੁਮਾ ਲਓ ਉੱਪਰ ਨੂੰ ਵੀ ਲਾਈ।
ਇਹ ਹਾਲ ਆ ਦੀਵਾਨੇ, ਦੀਵਾਨੇ ਖਾਸ ਆ ਇਹ।
ਕਿਆ ਬਾਤਾਂ ਹੀ ਆ ਬਾਈ ਯਾਰ।
ਆ ਸਰ ਇੱਧਰ ਦੇਖੋ।
12 ਫੁੱਟ ਲੰਬੀ ਬੰਦੂਕ ਹੈ ਜੀ ਇੱਥੇ। 12 ਫੁੱਟ ਲੰਬੀ ਬੰਦੂਕ।
ਬੰਦੂਕ ਇੱਕ ਬੰਦੂਕਾਂ ਹੀ ਆ ਬਾਈ ਯਾਰ, ਇਹ ਤਾਂ ਬਾਹਲਾ ਕੁਛ ਪਿਆ ਯਾਰ।
12 ਫੁੱਟ ਲੰਬੀ ਹੈ ਜੀ।
ਹੈਂ?
ये हमारा देसी पत्रकार करमू।
ਮੈਂ ਨਹੀਂ ਦੇਖਿਆ।
ਛੱਤ ਦੇਖੋ ਇਹਦੀ, ਦੇਖੀਏ ਕਿਤੇ।
ਕਿਆ ਬਾਤਾਂ ਯਾਰ। 12 ਫੁੱਟ ਲੰਮੀ ਆ ਕਹਿੰਦੇ ਬਈ ਆ, ਤੇ ਇਹ ਚੱਕਦਾ ਕਿਵੇਂ ਹੋਊ ਰਾਜਾ ਯਾਰ, ਹੈਂ? ਇਧਰ ਮਹਾਰਾਜਾ ਜੀ ਆਪਣੇ ਆਪ ਨੂੰ ਸ਼ੀਸ਼ੇ ਵਿੱਚ ਨਿਹਾਰਦੇ ਹੋਏ। ਆ ਬੰਦੂਕ ਕੋਈ ਕਿਵੇਂ ਚੱਕਦਾ ਹੋਊਗਾ ਜੀ, ਐਡੀ ਹੈ ਮੇਰੇ ਹਿਸਾਬ ਨਾਲ ਘੱਟੋ ਘੱਟ 15-20 ਫੁੱਟ।
ਬਹੁਤ ਵੱਡੇ ਸੀਗੇ ਜੀ।
ਬਾਈ ਇੱਥੋਂ ਆਹ ਯਾਰ ਹੁਣ ਵੀ ਯਾਰ ਇੱਥੋਂ ਤੱਕ ਆ ਬਾਈ ਉਹ ਪਈਆਂ ਬਾਈ। ਤੇ ਬੰਦੂਕਾਂ ਤਾਂ ਮੇਰੇ ਹਿਸਾਬ ਨਾਲ ਅਣਗਿਣਤੀ ਆ, ਪਤਾ ਨਹੀਂ ਕਿੰਨੀਆਂ ਕੁ ਪਈਆਂ ਇੱਥੇ। ਬੰਦੂਕਾਂ, ਤਲਵਾਰਾਂ, ਨੇਜੇ, ਭਾਲੇ, ਹਾਥੀ, ਘੋੜੇ, ਸਾਰਾ ਕੁਝ ਇੱਥੇ।
ਦੇਖੋ ਸਰ ਕਿੱਡੀ
ਸਭ ਤੋਂ ਵੱਡੀ ਬੰਦੂਕ ਸਰ।
ਵਾਹ ਜੀ ਵਾਹ। ਕਿਆ ਬਾਤਾਂ ਬਈ। ਇੱਧਰ ਢਾਲਾਂ ਪਈਆਂ ਬਾਈ, ਠੀਕ ਹੈ। ਹਰ ਤਰ੍ਹਾਂ ਦੇ ਸ਼ਸਤਰ ਬਾਈ ਇੱਥੇ ਮੌਜੂਦ ਹੈ ਜਿਹੜੇ ਵੀ ਰਾਜੇ ਮਹਾਰਾਜੇ ਵਰਤਦੇ ਹੁੰਦੇ ਸੀਗੇ। ਇੱਧਰ ਕਿਰਪਾਨਾਂ ਹੋ ਗਈਆਂ, ਇੱਧਰ ਟੋਪੇ ਜਿਹੇ ਹੋ ਗਏ ਉਹਨਾਂ ਦੇ ਬਈ, ਆਹ ਵਾਲੇ ਹੈਲਮਟ, ਇੱਧਰ ਹੈਟ ਹੈ। ਮਤਲਬ ਹਰ ਤਰ੍ਹਾਂ ਦੇ ਸ਼ਸਤਰ ਆ ਬਈ ਇੱਥੇ। ਆਹ ਹੱਥ ਵਾਲੀਆਂ ਕਟਾਰਾਂ ਹੋ ਗਈਆਂ ਬਈ। ਇੱਧਰ ਬੰਦੂਕਾਂ ਫੇਰ। ਮਤਲਬ ਯਾਰ ਪੁਰਾਤਨ ਖਜ਼ਾਨਾ ਹੀ ਭਰਿਆ ਪਿਆ ਬੀਕਾਨੇਰ ਦੇ junagarh fort ਦੇ ਵਿੱਚ। ਸਭ ਤੋਂ ਇੱਕ ਆਹ ਬੰਦੂਕ ਆ ਬਈ, ਜਿਹੜੀ ਮੇਰੇ ਹਿਸਾਬ ਨਾਲ ਮੇਰੇ ਕੱਦ ਨਾਲੋਂ ਵੀ ਦੁੱਗਣੀ ਹੋ ਗਈ ਬਈ, 10-15 ਫੁੱਟ ਹੋ ਗਈ ਉੱਚੀ। ਆਹ ਨੇਜੇ ਆ ਬਈ, ਦੇਖੋ ਕਿੱਡੇ ਕਿੱਡੇ ਲੰਮੇ ਯਾਰ ਨੇਜੇ। ਬੰਦੇ ਵੀ ਤਕੜੇ ਹੋਣਗੇ ਜਿਹੜੇ ਜਿਹੜੇ ਨੇਜੇ ਚਲਾਉਂਦੇ ਹੋਣਗੇ। ਆਹ ਤੋਪਸ ਆ ਗਈ। ਉੱਥੇ ਨਿਕਲੇ ਬਈ ਆਪਾਂ ਹੁਣ ਇੱਧਰ ਜਾਣਾ ਆ। ਉਹਨਾਂ ਟਾਈਮਾਂ ਦੇ ਬਈ ਵਿਆਹ ਦੇ ਕਾਰਡ ਕੂੜ ਆ ਮੇਰੇ ਹਿਸਾਬ ਨਾਲ, ਅਭਿਨੰਦਨ ਪੱਤਰ ਲਿਖਿਆ ਨਾ ਉੱਤੇ।
ਪੱਤਰ ਹੈ ਜੀ, ਅਭਿਨੰਦਨ ਪੱਤਰ।
वीडियो नहीं बना सकते, फोटो ले वीडियो के लिए।
ਕਿਆ ਬਾਤਾਂ ਯਾਰ, ਸਵਾਦ ਹੀ ਆ ਗਿਆ ਜ਼ਿੰਦਗੀ ਦਾ ਮੈਨੂੰ ਇੱਥੇ ਆ ਕੇ ਯਾਰ, ਪੂਰੇ ਨਜ਼ਾਰੇ ਆ ਗਿਆ ਮੈਨੂੰ ਤਾਂ ਯਾਰ। ਕਿਲ੍ਹੇ ਤਾਂ ਬਹੁਤ ਦੇਖਿਆ ਵੀ, ਇਸ ਤਰ੍ਹਾਂ ਦਾ ਕਿਲ੍ਹਾ ਨਹੀਂ ਮੈਂ ਦੇਖਿਆ ਐਡਾ ਸੋਹਣਾ ਯਾਰ, ਕਿਆ ਬਾਤਾਂ ਹੀ ਆ। ਜਾਂ ਮੈਨੂੰ ਸਭ ਤੋਂ ਸੋਹਣਾ ਲੱਗਿਆ ਸੀ ਤਾਜ ਮਹਿਲ ਆਗਰੇ ਦਾ, ਉਹ ਵੀ ਬਹੁਤ ਸੋਹਣਾ ਸੀ, ਕਿਆ ਬਾਤਾਂ ਹੀ ਸੀ।
ਪੈਸੇ ਵਿਛਾ ਕੇ ਲਿਆਇਆ ਸੀ ਇਹ, ਸੋਨੇ ਦੀਆਂ ਮੋਹਰਾਂ, ਮੋਹਰ ਨਾਲ ਮੋਹਰ ਵਿਛਾ ਕੇ।
ਬਹੁਤ ਸ਼ਾਨਦਾਰ ਆ ਬਈ ਆ ਕੰਮ।
ਇਹ ਸਾਰੀ ਸਾਰੀ ਵੈਜੀਟੇਬਲ
ਉੱਪਰ ਲੱਕੜੀ ਹੈ। ਸਾਰੀ ਜਿਹੜੀ ਨਕਾਸ਼ੀ ਬਹੁਤ ਸੋਹਣੀ ਹੈ।
ਵੈਜੀਟੇਬਲ ਕਲਰ ਨਾਲ ਬਣੀ ਹੋਈ ਹੈ, ਕੁਝ ਵੀ ਕੈਮੀਕਲ ਨਹੀਂ ਯੂਜ਼ ਕੀਤਾ ਇਹਦੇ 'ਚ ਬਿਲਕੁਲ ਵੀ।
ਓਕੇ ਓਕੇ ਬਹੁਤ ਜ਼ਿਆਦਾ ਠੰਡਾ ਰਹਿੰਦਾ, ਹਾਂ।
ਔਰ ਇਹ ਠੰਡਾ ਰਹਿੰਦਾ ਬਹੁਤ ਜ਼ਿਆਦਾ। ਦੇਖੋ ਕਲਾਕਾਰੀ ਵਾਕਈ ਜ਼ਬਰਦਸਤ।
ਕਿਆ ਬਾਤਾਂ।
ਵੀਡੀਓ ਬਣਾ ਲਾਂਗਾ, ਵਧੀਆ ਬਣੂਗਾ।
ਵੇਖੋ ਸਰ ਜੀ।
ਉਹਨਾਂ ਟਾਈਮਾਂ ਦੇ ਲਾਈਟ ਵੀ ਜਾਂਦੀ।
अगर इनको दुश्मन मारने की कोशिश कर रहे हैं रस्सी से बांधकर, तो इस बेड को ही लेके खड़े हो जाते हैं।
ਕਰਨ ਮਹਿਲ।
कौन सी लकड़ी की?
अखरोट।
अखरोट की लकड़ी की। इसकी क्या खासियत है जी?
खासियत है इसकी, कश्मीर से लाके लगा रखी है। आगे आप देखेंगे गेट भी अखरोट की लकड़ी के दरवाजे ये चांदी का सिंहासन है।
लगा ओके, ठीक है। इसकी
ਮੈਂ ਯਾਰ ਕਰ ਲਈ ਤਾਂ ਕਰ ਲਈ, ਇਹਦੇ ਚ ਕੀ ਇਹਦੇ ਚ? ਕਿਉਂ ਯਾਰ, ਕੋਈ ਕੰਮ ਵਾਲੀ ਕਿਹੜੀ ਗੱਲ ਇਹਦੇ ਚ ਯਾਰ?
ਫੂਲ ਮਹਿਲ। ਇਹਨੂੰ ਵੀ ਤਲਵਾਰ ਨੂੰ ਸੋਨੇ ਦਾ ਮੁੱਠਾ ਲੱਗਿਆ ਹੋਇਆ ਹੈ। ਰਾਜੇ ਮਹਾਰਾਜਿਆਂ ਦੇ ਪੁਰਾਣੇ ਟਾਈਮ ਦੀਆਂ ਤਲਵਾਰਾਂ। ਇੱਧਰ ਨਗਾਰੇ ਢੱਲ। ਇੱਧਰ ਸੋਨੇ ਦਾ ਮਹਿਲ ਆ ਬਈ, ਸਾਰੀ ਜਿਹੜੀ ਨਿਕਾਸੀ ਆ ਸੋਨੇ 'ਚ ਕੀਤੀ ਹੋਈ ਹੈ। ਤੇ ਸਾਹਮਣੇ ਸਿੰਘਾਸਣ ਆ।
ਦਰਬਾਰ ਆ ਰਾਜੇ ਦਾ ਇਹ।
ਹਾਂ, ਇੱਧਰ ਰਾਜਾ ਜੀ ਦੇ ਮੰਤਰੀ ਸਾਹਿਬ ਖੜੇ ਆ।
ਸੋਨੇ ਦਾ ਮਹਿਲ ਹੈ ਸਾਰਾ ਗੋਲਡ।
ਹਾਂ, ਮੰਤਰੀ ਸਾਹਿਬ ਸੋਨੇ ਦਾ ਮਹਿਲ ਹੀ ਆ।
ਹਾਂਜੀ ਹਾਂਜੀ।
ਠੀਕ ਹੈ।
ਵੇਖ ਬਈ, ਇੱਥੇ ਬਣਾ ਕੀ ਆ, ਵੇਖ ਵਿਖਾ ਮਹਿਲ। ਉਹ ਉੱਪਰ ਸੀ ਉਹ ਜਿੱਥੇ ਉਹ
ਇੱਧਰ ਮਿਊਜ਼ੀਅਮ ਆ ਬਾਈ।
ਆ ਦੇਖਾਂ ਬੜਾ।
ਹਾਂ,
ਠੀਕ ਹੈ, ਕਹਿ ਦੋ ਬਈ ਉਹਨੂੰ।
ਉਹਨਾਂ ਟਾਈਮਾਂ ਦੇ ਬਈ ਸ਼ਾਹੀ ਗਲਾਸ ਆ, ਮਹਾਰਾਜੇ ਪੈਗ ਪੁੱਗ ਲਾਉਂਦੇ ਹੁੰਦੇ ਸੀਗੇ। ਜਿਹੜੇ ਮਹਾਰਾਜੇ ਦਾ ਗਲਾਸ ਆ ਉਹ ਵੱਡਾ ਸੀਗਾ ਤੇ ਅੰਗਰੇਜ਼ਾਂ ਨੂੰ ਨਿੱਕੇ ਛੋਟੇ ਜਿਹੇ ਪਾਉਂਦੇ ਹਨਾ ਬਈ।
ਮਦੁਰਾ ਹੀ ਆ ਨੇ ਆ। ਉਹ ਡੀਟੀ ਖੇਡਦੇ ਹੁੰਦੇ ਕੀ ਇਹਨਾਂ ਦੀ
ਚੈਸ ਖੇਡਦੇ ਹੁੰਦੇ ਸੀਗੇ, ਚੌਸਰ। ਬਾਈ ਯਾਰ ਕਿਆ ਬਾਤਾਂ ਯਾਰ।
ਲਿਆ
ਬੱਕਰਾ ਵੀ ਉਹਨਾਂ ਟਾਈਮਾਂ ਦੇ ਪਰ ਖੋਲ ਦੋ। ਇੱਧਰ ਪੱਖੀਆਂ ਪੁੱਖੀਆਂ ਬਾਈ ਉਦੋਂ, ਠੀਕ ਹੈ, ਏਸੀ ਕੂਲਰ ਤਾਂ ਹੁੰਦੇ ਤਾਂ ਹੈ ਨਹੀਂ ਸੀ ਉਦੋਂ, ਉਦੋਂ ਆਹੀ ਸਿਸਟਮ ਚੱਲਦਾ ਸੀ।
ਪੱਖੇ, ਝਾਲਰਾਂ ਆ ਦੇਖੋ ਨਿੱਕੇ ਨਿੱਕੇ ਸਿਸਟਮ ਆ। ਬੁਰਸ਼ ਆ ਗਏ ਉਹਨਾਂ ਦੇ, ਪਰਫਿਊਮ ਆ ਗਏ ਜੀ, ਆਹ ਸੰਦ ਆ ਗਏ ਜਾਂ ਪਰਫਿਊਮ ਆ ਗਏ ਜੀ ਉਹਨਾਂ ਦਾ, ਕੈਂਚੀਆਂ, ਚਮਚੇ, ਆਹ ਕਾਂਟੇ ਜੀ ਮਹਾਰਾਣਾ ਦੇ।
ਹਾਂ, ਨਹੀਂ ਆਹ ਸੰਦ ਆ ਬਈ, ਆਹ ਵੇ ਆਹ ਸੰਦ ਆ ਵੇ ਸਾਰੇ ਇਹ ਤਰ੍ਹਾਂ ਬੁਰਸ਼ ਬੁਰਸ਼। ਹਾਂ, ਮੈਂ ਨਾ ਕਿਆ ਬਾਤਾਂ ਯਾਰ।
ਪੱਖਾ ਦੇਖੋ, ਆ ਇਹਦੀ ਕੁਆਲਿਟੀ ਦੇਖੋ ਤੁਸੀਂ ਇਹਦੀ, ਦੇਖੋ ਗੋਲਡ ਲੱਗਦਾ ਹੁੰਦਾ ਇਹ।
ਹਾਂ ਹਾਂ, ਬਿਲਕੁਲ ਬਿਲਕੁਲ, ਜਿਵੇਂ ਸਾਡੇ ਰੋਸ਼ਨ ਜੀ ਕਹਿੰਦੇ ਉਵੇਂ ਬਿਲਕੁਲ 101% ਸਹੀ ਗੱਲ ਆ।
ਆ ਚੀਨੀ ਦੇ ਬਰਤਨ ਉਹਨਾਂ ਟਾਈਮਾਂ ਦੇ।
ਲੈ ਮੈਂ ਵੀ ਕਰ
ਇਹ ਉਹਨਾਂ ਟਾਈਮਾਂ ਦੇ ਬਰਤਨ ਆ ਵੀ ਜਿਨ੍ਹਾਂ 'ਚ ਅੰਗਰੇਜ਼ਾਂ ਨੂੰ ਖਾਣਾ ਖੁਣਾ ਖਵਾਉਂਦੇ ਸੀਗੇ, ਨਾਲੇ ਆਪ ਖਾਂਦੇ ਸੀ।
ਆ ਡਾਈਨਿੰਗ ਟੇਬਲ ਦੇਖੋ ਉਹਨਾਂ ਦਾ।
ਹਾਂ, ਆਹ ਡਾਈਨਿੰਗ ਟੇਬਲ ਸੀ। ਆਹ ਬਾਤਾਂ ਯਾਰ ਦਾ ਨਾ ਵੀ ਸਵਾਦ ਵਾਲੀ ਗੱਲ ਆ।
ਪੇਂਟਿੰਗ ਦੇਖ, ਚੱਕਣਾ ਨਹੀਂ ਪੁੱਤ ਨੂੰ। ਇਹ ਦੇਖੋ ਸਰ, ਇਹ ਦੇਖੋ, ਇਹ ਹੱਥ ਨਾਲ ਪੇਂਟਿੰਗ, ਹੱਥ ਨਾਲ, ਹੱਥ ਨਾਲ, ਹੱਥ ਨਾਲ ਜੀ, ਹੱਥ ਨਾਲ
ਬਹੁਤ ਸੋਹਣੀ ਪੇਂਟਿੰਗ ਆ, ਹੱਥ ਨਾਲ ਬਣਾਈ ਹੋਈ ਹੈ ਨਾ। ਹਾਂ,
ਇਹ ਚੀਜ਼ ਦੇਖ ਯਾਰ ਤੂੰ, ਠੰਡੇ ਕਿੰਨੇ ਆ ਨਾ ਰੂਮ।
ਕੱਪੜੇ ਤੇ।
ਵਾਹ ਜੀ ਵਾਹ, ਕਿਆ ਬਾਤਾਂ ਯਾਰ।
ਲੈ ਉੱਥੇ ਖੜ, ਸਾਹਮਣੇ ਤੇਰੀ ਫੋਟੋ ਖਿੱਚਾਂਗੇ।
ਹਾਂ, ਆਹ ਮਹਾਰਾਣੀਆਂ ਦੇ ਸ਼ੀਸ਼ੇ ਬਈ ਬਹੁਤ ਸੋਹਣੇ ਬਣੇ ਹੋਏ ਆ। ਲਓ ਜੀ।
ਆ ਬੱਚਿਆਂ ਦੇ ਕੱਪੜੇ ਉਹਨਾਂ ਦੇ, ਰਾਜਿਆਂ ਦੇ।
ਉਹਨਾਂ ਟਾਈਮਾਂ ਦੇ ਪੁਰਾਣੇ ਕੱਪੜੇ ਆ ਬਈ, ਹਾਰ ਸ਼ਿੰਗਾਰ ਆ।
ਆ ਹਾਰ ਸ਼ਿੰਗਾਰ, ਆ ਬੱਚਿਆਂ ਦੇ ਕੱਪੜੇ ਆ ਗਏ।
ਠੀਕ ਹੈ,
ਇਹ ਰੱਖ ਯਾਰ।
ਆ ਰਾਣੀ ਦਾ ਸਰ, ਪਹਿਲਾਂ ਰਾਣੀ ਦਾ ਕਿਹੜੀ ਹੈ?
ਇਹਨੂੰ ਬਾਅਦ ਚ ਐਡਿਟ ਕਰੋ।
ਕਰਕੇ ਚੱਲ ਗਿਆ ਆਪਾਂ ਸਾਹਿਬ ਜੀ ਜੈਪੁਰ। ਇਹ ਕਹਿੰਦਾ ਲక్ష్ਮੀ ਦਾ ਭਾਈ ਸਾਹਿਬ।
ਹੈ ਵੇਖ ਸਕਦੇ ਆ।
ਚੱਲ ਇੱਕ ਮਿੰਟ, ਇੱਕ ਮਿੰਟ ਖੜੇ ਨਹੀਂ।
ਦੇਖੋ, ਆ ਰਾਣੀਆਂ ਦੇ ਕੱਪੜੇ ਬੱਚਿਆਂ ਦੇ, ਰਾਣੀ ਦੇ ਹੀ ਆ। ਆਹ ਸਾਰਾ ਬਹੁਤ ਹੈ।
ਨਵੀਂ ਨਵੀਂ ਡਿਜ਼ਾਈਨ ਹੈਗਾ।
ਹਾਂਜੀ, ਆ ਦੇਖੋ,
ਹਾਂ,
ਦੇਖੋ, ਆ ਦੇਖੋ, ਕੀ ਬਾਤ ਹੈ ਇਹਦਾ।
ਅਲਟੀਮੇਟ ਯਾਰ ਇਹਦਾ ਕੰਮ ਯਾਰ, ਜਮਾਂ ਸਿਰਾ ਗੱਲਬਾਤ ਨਾ।
ਹਾਂਜੀ, ਆ ਦੇਖੋ ਜੀ,
ਹਾਂ ਹਾਂ, ਕੀ ਬਾਤ ਆ।
ਆ ਲਾਸਟ ਈਅਰ ਹੈ। ਉਹਨਾਂ ਟਾਈਮ ਸੀ ਲੌਦਾਨੀ ਔਰ ਵਿਸ਼ਾਵਨ ਭਾਰਤ ਮੇ
ਹੈਂਡ ਵਰਕ ਸੀ ਇਹ, ਪੜ੍ਹਦਾ ਹੈ ਹੀ ਨਹੀਂ ਨਾ ਕੋਈ, ਉਹੀ ਤਾਂ ਗੱਲ ਆ।
ਆਹ ਕੀ ਉੱਤੇ ਉਹ ਹੀ ਡਰਾਦੇ ਸੀ।
ਹਾਂ, ਚਾਂਦੀ ਦੇ ਬਰਤਨ ਆ ਬਈ ਰਾਜੇ ਮਹਾਰਾਜੇ ਉਹਨਾਂ ਟਾਈਮਾਂ ਦੇ।
ਤੁਸੀਂ ਆਹ ਦੇਖੋ, ਐ ਬੈਂਦੇ ਐ ਸੀ, ਸਹੀ ਸਿਸਟਮ ਹੈ। ਆਹ ਦੇਖੋ,
ਠੀਕ ਹੈ, ਸਾਰੇ ਚਾਂਦੀ ਦੇ ਆ।
ਇਹਨਾਂ ਦੀ ਅੰਗਰੇਜ਼ਾਂ ਨਾਲ ਸੰਧੀ ਸੀ। ਆਹ ਦੇਖੋ ਇੱਥੇ, ਆਹ ਅੰਗਰੇਜ਼ਾਂ ਨਾਲ ਸੰਧੀ ਸੀ ਇਹਨਾਂ ਦੀ ਇਸ ਟਾਈਮ, ਉਹਨਾਂ ਟਾਈਮਾਂ 'ਚ।
ਸੰਧੀਆਂ ਬਾਅਦ ਚ ਫਿਰ ਹੋ ਗਈਆਂ ਸੀਗੀਆਂ ਜਦੋਂ ਮਤਲਬ।
ਹਾਂ, ਇਹਨਾਂ ਨੇ ਆਹ ਦੇਖੋ ਮਹਾਰਾਜ ਜੀ,
ਹਾਂ
ਉਹਨਾਂ ਟਾਈਮਾਂ 'ਚ ਰਾਜੇ ਦੇ ਗੱਦੇ ਪੂਰੇ ਕਾਇਮ ਸੀ ਨਾ, ਸਿਰਾ ਸੀ,
ਆਹ ਰਾਜੇ ਦਾ ਬੈੱਡ ਆ ਬਾਈ, ਪੂਰਾ ਯਾਰ ਘੈਂਟ ਸਿਸਟਮ ਹੈ ਨਾ
ਬਹੁਤ ਜ਼ਿਆਦਾ ਸਿਰਾ। ਆ ਬੈਠਣ ਦੀ ਜਗ੍ਹਾ ਨਹੀਂ।
ਉਹਨਾਂ ਟਾਈਮਾਂ ਦਾ ਫਰਨੀਚਰ ਨਾਲ ਨੂੰ।
ਮਹਾਰਾਣੀ ਦਾ ਚੇਅਰ
ਹਾਂ,
ਇਹ ਹਾਰਸ ਵਾਲਾ ਸਿਸਟਮ ਹੈ ਜੀ। ਆ ਵੀ ਟੇਬਲ ਹੈ ਜੀ।
ਲਾਈਵ ਲੋਕੇਸ਼ਨ ਭੇਜ ਦਿਓ।
ਪੱਖਾ ਹੈ ਬਿੱਲ।
ਪੱਖਾ ਦੇਖੋ ਬਈ, ਜਮਾਂ ਨਿੱਕਾ ਹੀ ਹੈ, ਇੱਕ ਬੰਦੇ ਚੱਕ ਕੇ ਲੈ ਜਾਂਦਾ ਮੈਨੂੰ।
50 ਸਾਲ ਪੁਰਾਣਾ ਪੱਖਾ ਜੀ ਉਹ। ਘੁੱਕਦਾ ਵੀ ਸੀਗਾ ਜੀ ਉਹ, ਇੱਕਦਮ ਤਾਰ ਲੱਗੀ ਹੋਈ ਉਹ। ਇਹ ਪੜ੍ਹਦਾ ਆਪਣਾ ਮਾੜਾ ਮੋਟਾ ਕੋਈ ਪੜ੍ਹਦੇ ਨਹੀਂ ਇਤਿਹਾਸ ਇਹਨਾਂ ਦਾ। ਪੜ੍ਹਦਾ ਤਾਂ ਬੜੀ ਗੱਲ।
ਇਹਨੂੰ ਐਕਸਪਲੋਰ ਕਰਨ ਵਾਸਤੇ ਇੱਕ ਦਿਨ ਚਾਹੀਦਾ ਘੱਟੋ ਘੱਟ ਬਈ, ਫੇਰ ਪਤਾ ਲੱਗਦਾ।
2.5 ਕਿਲੋਮੀਟਰ ਹੀ ਹੈ ਤੋਂ ਲਾਲਗੜ੍ਹ।
1930 ਦੀ ਫੋਟੋ ਬਈ ਜੀ ਆ, 1930 ਦੀ ਅੰਗਰੇਜ਼ਾਂ ਨਾਲ।
ਇੱਥੇ ਬਾਈ ਜੀ ਬਾਹਰਲਿਆਂ ਕੰਟਰੀਆਂ ਦੇ ਬੰਦੇ ਹੀ ਬਹੁਤ ਪਾਉਂਦੇ, ਜਿਵੇਂ ਯੂਪੀ, ਹਰਿਆਣਾ, ਰਾਜਸਥਾਨ ਹਨਾ।
ਰਾਜਸਥਾਨ ਚ
ਇੱਥੇ ਬਾਹਰਲੇ ਕੰਟਰੀਆਂ ਦੇ ਬੰਦੇ ਆਉਂਦੇ।
ਸਪੇਨ।
ਕਿਆ ਬਾਤਾਂ ਯਾਰ, ਤੁਸੀਂ ਆਹ ਦੇਖੋ ਜੀ ਸਿਸਟਮ।
ਆ ਦੁਸ਼ਮਣ ਤੋਂ ਬਚਣ ਲਈ ਆਹ ਦੇਖੋ ਜੀ, ਏਡੇ ਏਡੇ ਕਿੱਲ ਲੱਗੇ ਹੋਏ ਆ ਦੇਖੋ। ਤੀਜਾ ਗੇਟ ਹੈ ਜੀ ਇਹ।
ਹਾਂਜੀ ਹਾਂਜੀ।
ਆਹ ਦੇਖੋ ਕਿੰਨਾ ਸ਼ਾਨਦਾਰ, ਕਿੰਨਾ ਭਾਰੀ, ਆਹ ਦੇਖੋ ਕਿੱਡੇ ਕਿੱਡੇ ਕਿੱਲ, ਦੁਸ਼ਮਣ ਅੰਦਰ ਨਹੀਂ ਆ ਸਕਦਾ ਸੀ।
ਹਾਂ, ਕਿੱਲ ਲੱਗੇ ਹੋਏ ਆ, ਜਿਵੇਂ ਪਹਿਲਾਂ, ਜਿਵੇਂ ਪੁਰਾਣੇ ਜ਼ਮਾਨੇ ਦੇ ਵਿੱਚ ਹਾਥੀ ਲਿਆਉਂਦੇ ਸੀਗੇ, ਹਾਥੀ ਵਿੱਚ ਮਾਰਦੇ ਹੁੰਦੇ ਗੇਟਾਂ ਦੇ, ਵੀ ਹਾਥੀ ਵਿੱਚ ਮਾਰ ਕੇ ਤੇ ਇਹ ਖੋਲ੍ਹ ਨਾ ਸਕਣ, ਗੇਟ ਟੁੱਟ ਨਾ ਜਾਵੇ।
ਹਾਂਜੀ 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 ਹਾਂਜੀ, ਦੁਸ਼ਮਣ ਨਹੀਂ ਇਹਦੇ ਨੇੜੇ ਆ ਸਕਦਾ ਸੀ। ਤੀਜਾ ਗੇਟ ਹੈ ਜੀ ਇਹ।
ਹਾਂ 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 ਹਾਂ, ਤੀਸਰਾ ਗੇਟ ਹੈ
ਹਾਂ, 40।
ਇਹ ਆ ਜੀ junagarh fort ਦਾ ਦੂਸਰਾ ਗੇਟ ਆ, ਫਤਿਹ ਪਰੋਲ।
ਦੂਜਾ ਗੇਟ ਹੈ ਜੀ, ਦੂਜਾ।
ਇੱਧਰ ਸਾਡੀ ਗੱਡੀ ਆ ਰਹੀ ਹੈ ਪੋਲੋ। ਬੰਦੇ ਸਾਡੇ ਕਮਲੇ ਹੀ ਹੈ, ਇਹ ਵਿੱਚ ਵਿੱਚ ਵੀ ਮਾਰ ਸਕਦੇ ਬੰਦੇ ਦੇ। ਅਸੀਂ ਦੱਸਿਆ ਸੀਗਾ ਵੀ ਜਿਵੇਂ ਕੋਈ ਹਾਥੀ ਵਗੈਰਾ ਲਿਆਉਂਦੇ ਸੀਗੇ, ਗੇਟ 'ਚ ਮਾਰ ਕੇ ਹਾਥੀ ਤੇ ਮਤਲਬ ਗੇਟ ਗੂਟ ਤੋੜ ਦਿੰਦੇ ਆ, ਤੇ ਉਸ ਵਾਸਤੇ ਲਾਇਆ ਸੀਗਾ, ਠੀਕ ਹੈ ਵੀ, ਕਿਉਂਕਿ ਹਾਥੀ ਜ਼ਖਮੀ ਹੋ ਜਾਂਦਾ ਜੀ ਤੇ ਇੱਥੇ ਮੱਥਾ ਮੁੱਥਾ ਮਾਰ ਲਈਏ।
ਇਹਨੂੰ ਗੇਟ ਨੂੰ ਕੋਈ ਤੋੜ ਨਹੀਂ ਸਕਦਾ ਸੀਗਾ ਜੀ। ਹਾਂਜੀ ਹਾਂਜੀ, ਇਹ ਦੂਜਾ ਗੇਟ ਹੈ ਜੀ।
ਜੀ ਜੂਨਾ ਗੇਟ ਫੋਰਟ ਦਾ ਫਸਟ ਜਿਹੜਾ ਦਰਵਾਜ਼ਾ, ਇੱਕ ਪਿੱਛੋਂ ਹੈ ਵੈਸੇ, ਤੇ ਇੱਥੋਂ ਆਪਾਂ ਅੰਦਰ ਕਰਕੇ ਐਂਟਰ ਕਰਦੇ ਹਾਂ। ਤੇ ਜਿਹੜਾ ਕਿਲ੍ਹਾ ਕਾਫੀ ਸ਼ਾਨਦਾਰ ਹੈ। ਦੌਲਤ ਪਰੋਲ ਇਹਦਾ ਨਾਮ ਰੱਖਿਆ ਗਿਆ ਗੇਟ ਦਾ। ਤੇ ਸਾਡੇ ਬੰਦੇ ਆ ਰਹੇ ਆ, ਆਜੋ ਜੀ ਆਜੋ ਡਾਕਟਰ ਸਾਹਿਬ।
ਆਹ ਤੀਜਾ ਗੇਟ ਹੈ ਜੀ, ਆਹ ਤੀਜਾ ਗੇਟ ਆ ਗਿਆ ਜੀ ਕਿਲੇ ਦਾ, ਦੁਸ਼ਮਣ ਅੰਦਰ ਨਹੀਂ ਆ ਸਕਦਾ ਸੀ।
ਹਾਂ, ਪਹਿਲਾ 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 ਪਹਿਲਾ। ਲਓ ਜੀ, ਇੱਥੇ ਸੀ ਇੱਕ ਬਾਈ ਦੀ ਰਿਸ਼ਤੇਦਾਰੀ ਤੇ ਇੱਥੇ ਅਸੀਂ ਸਟੇ ਕੀਤਾ ਸੀ, ਖਾਣਾ ਖੂਣਾ ਖਾਂਦੇ ਆ।
ਇੱਕ ਮਿੰਟ ਆਇਓ।
ਉਸ ਤੋਂ ਬਾਅਦ ਡਾਕਟਰ ਸਾਹਿਬ ਕਹਿੰਦੇ ਵੀ ਆਪਾਂ ਜਾਣਾ ਜੈਸਲਮੇਰ, ਤੇ ਅਪਰੋਕਸੀਮੇਟਲੀ ਵੀ 5-6 ਘੰਟੇ ਦਾ ਰਸਤਾ ਜੀ।
5-6 ਘੰਟੇ ਦਾ ਰਸਤਾ
ਤੇ ਉਸ ਤੋਂ ਬਾਅਦ ਜੈਸਲਮੇਰ ਵਗੈਰਾ ਦੇਖ ਕੇ ਜੀ ਕੱਲ੍ਹ ਦਾ ਦਿਨ ਅਸੀਂ, ਤੇ ਹੋ ਸਕਦਾ ਕੱਲ੍ਹ ਸ਼ਾਮ ਨੂੰ ਹੀ ਆਪਾਂ ਜੈਪੁਰ ਜਾਈਏ ਸਰ।
ਉੱਥੇ ਮਿਲਾਂਗੇ ਪੇਟ ਪੂਜਾ ਕਰਨ ਤੋਂ ਬਾਅਦ ਆਪਾਂ ਕੱਲ੍ਹ ਸ਼ਾਮ ਨੂੰ ਜੈਪੁਰ।
ਹਾਂ, ਜੈਪੁਰ ਪਰਸੋਂ।
ਪੂਰਾ ਤੁਹਾਨੂੰ ਇੱਕ ਵਾਰੀ ਟੂਰ ਕਰਾ ਦੇਣਾ ਵੀ ਮੇਨ ਮੇਨ ਸਾਰਾ, ਤੁਸੀਂ ਕਹਿਣ ਜੋਗੇ ਹੋਵੋਗੇ ਵੀ ਹਾਂ ਵਾਕਈ ਕੋਈ ਚੀਜ਼ ਦਿਖਾਈ ਸੀ ਕਿਤੇ ਮੈਂ ਗਿਆ ਸੀਗਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਰ, ਬਿਲਕੁਲ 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 ਬਿਲਕੁਲ।
ਵਰਥਫੁਲ ਰਿਹਾ ਤੁਹਾਡਾ ਟੂਰ ਅੱਜ ਦਾ?
ਬਹੁਤ ਵਧੀਆ ਜੀ, ਮੈਂ ਕਹਿਣਾ ਨਜ਼ਾਰੇ ਹੀ ਵੱਖਰੇ ਆ, ਮੈਂ ਸਵਾਦ ਹੀ ਵੱਖਰਾ ਸੀਗੇ।
ਜ਼ਿੰਦਗੀ 'ਚ ਪਹਿਲੀ ਵਾਰੀ ਚੀਜ਼ਾਂ ਦੇਖੀਆਂ ਜੋ ਦੇਖੀਆਂ, ਕਦੇ ਜ਼ਿੰਦਗੀ 'ਚ ਅੱਖਾਂ ਨੇ ਦੇਖੀਆਂ ਹੀ ਨਹੀਂ ਉਹ ਕੁਝ
ਸਹੀ ਗੱਲ, ਸਹੀ ਗੱਲ।
ਮਿਲ ਕੇ ਵੀ ਨਜ਼ਾਰਾ ਆਇਆ।
ਜਦੋਂ ਵੀ ਗਏ।
ਹਾਂ, ਨਹੀਂ ਨਹੀਂ, ਬਹੁਤ ਵਧੀਆ ਬਾਈ, ਬਹੁਤ ਵਧੀਆ।
ਮਨ ਵਾਕਈ ਮਨ ਖੁਸ਼ ਹੁੰਦਾ ਕਿ ਨਹੀਂ ਗੱਲ।
ਸਾਰੇ ਬੰਦੇ ਆਪਣੇ ਵਧੀਆ, ਸਾਰੇ ਹਸਮੁਖ ਬੰਦੇ ਆ, ਤੇ ਮੈਂ ਕਹਿਣਾ ਨਜ਼ਾਰੇ ਹੀ ਵੱਖਰੇ ਆ।
ਵਧੀਆ ਨਾ।
ਇੱਥੇ ਵੀ ਰਾਜਸਥਾਨ ਆਏ ਸੀ ਬੀਕਾਨੇਰ, ਤੇ ਬਾਈ ਜਿਹੜਾ ਧਰਮ ਰਾਏ ਆਪਣਾ ਧਰਮੂ, ਇਹਨਾਂ ਦੇ ਭਾਬੀ ਸੀ ਨਾ, ਤੇ ਜਿਵੇਂ ਬੀਕਾਨੇਰ ਆਏ ਸੀ ਤੇ ਬਾਈ ਧਰਮੂ ਦੇ ਭਾਬੀ ਸੀਗੇ ਇੱਥੇ, ਮਾਮਾ ਜੀ ਦੇ, ਹਾਂ, ਬੇਟੇ ਦੇ, ਹਾਂ। ਤੇ ਬਹੁਤ ਵਧੀਆ ਬਈ ਬੰਦੇ ਨੇ ਸੇਵਾ ਕੀਤੀ। ਰੋਟੀ ਪਾਣੀ ਖਾ ਕੇ ਹੁਣ ਆਪਾਂ ਜੈਸਲਮੇਰ ਨੂੰ ਬਈ ਚਾਲੇ ਪਾ ਦੇਣੇ ਨਾ ਰਸ।
ਹਾਂਜੀ।
ਹੁਣ ਜੈਸਲਮੇਰ ਨੂੰ ਪਾ ਦੇਣੇ ਆਪਾਂ ਚਾਲੇ। ਹਾਂ ਜੀ, ਰੋਟੀ ਪਾਣੀ ਖਾ ਲਿਆ ਹੁਣ ਤੇ ਜਮਾਂ ਪ੍ਰਸੰਨ ਆ, ਤੇ ਜੈਸਲਮੇਰ ਨੂੰ ਹੁਣ ਪਾਉਣੇ ਚਾਲੇ। ਤੇ ਗੱਡੀ ਬਾਈ ਡਾਕਟਰ ਸਾਹਿਬ ਨੇ ਕਰ ਲਈ ਸਟਾਰਟ ਜੀ। ਤੇ ਅਪਰੋਕਸੀਮੇਟਲੀ 350 ਕਿਲੋਮੀਟਰ ਡਾਕਟਰ ਸਾਹਿਬ ਇੱਥੋਂ।
ਹਾਂਜੀ ਹਾਂਜੀ ਹਾਂਜੀ
350 ਕਿਲੋਮੀਟਰ ਵਾਟ ਦੀ ਦੂਰੀ ਹੈ ਜੀ, ਤੇ ਤਕਰੀਬਨ ਸਾਨੂੰ 4-5 ਘੰਟੇ ਲੱਗ ਜਾਣਗੇ, ਕੋਈ ਰਾਤ ਦਾ ਕੰਮ ਹੈ।
4-5 ਘੰਟੇ, 6 ਘੰਟੇ ਸਰ।
6 ਘੰਟੇ। ਨਾਈਟ ਕਰਕੇ ਥੋੜੀ ਦਿੱਕਤ ਆ ਜਾਂਦੀ।
ਹਾਂਜੀ।
ਗੱਡੀ ਲਿਆਂਦੀ ਆ ਵੀ ਫੋਕਸ ਵੈਗਨ ਦੀ ਅਸੀਂ ਪੋਲੋ, ਤੇ ਘੈਂਟ ਗੱਡੀ ਆ, ਵਧੀਆ ਕੰਫਰਟ ਆ ਵਿੱਚ, ਇਹ ਨਹੀਂ ਵੀ ਬੰਦੇ ਨੂੰ ਥਕਾਵਟ ਆ ਜੂਗੀ। ਤੇ ਮੇਡ ਇਨ ਜਾਪਾਨ ਗੱਡੀ ਹੈ ਇਹ, ਬਹੁਤ ਸੋਹਣਾ ਯਾਰ ਚੱਲਦੀ ਹੈ, ਘੈਂਟ ਗੱਲਬਾਤ ਆ, ਬਹੁਤ ਵਧੀਆ ਫੀਚਰ ਹੈ ਇਹ 'ਚ। ਇੱਧਰ ਬੀਕਾਨੇਰ ਰਹਿ ਜਾਂਦਾ ਤੇ ਅਸੀਂ ਜਾਣਾ ਇੱਧਰਲੀ ਸਾਈਡ, ਤੇ ਇੱਧਰ ਹੈ ਜੈਸਲਮੇਰ। ਤੇ ਬਾਕੀ ਜਿਹੜਾ ਸਵੇਰ ਤੁਹਾਨੂੰ ਦਿਖਾਵਾਂਗੇ ਟਿੱਬੇ ਵਗੈਰਾ, ਉਹ ਨਜ਼ਾਰਾ ਵੀ ਸਵੇਰ ਦੇਖਣ ਨੂੰ ਮਿਲੂ, ਕਿਉਂਕਿ ਅਸੀਂ ਰਾਤ ਨੂੰ ਸਾਨੂੰ 11-12 ਵੱਜ ਜਾਣਗੇ ਜਾਂਦੇ ਨੂੰ। ਹਾਂਜੀ, ਅਸੀਂ ਖੜੇ ਆਂ ਬਾਈ ਜੈਸਲਮੇਰ ਤੋਂ ਸਿਰਫ 150 ਕਿਲੋਮੀਟਰ ਬਾਹਰ ਤੋਂ, ਤੇ ਤਕਰੀਬਨ 2-2.5 ਘੰਟੇ ਦਾ ਰਸਤਾ ਹੈ।
ਘੰਟੇ ਦਾ ਰਸਤਾ ਰਹਿ ਗਿਆ ਜੀ।
ਤੇ ਚੋਬਰ ਬਣਾ ਰਹੇ ਆ ਬਈ ਖਾਣ ਵਾਸਤੇ, ਭੁਜੀਆ ਭਾਜੀਆ ਰਲਾ ਕੇ ਵਿੱਚ ਤੇ ਗੰਢਾ ਗੁੰਡਾ ਪਾ ਕੇ ਤੇ ਬਣਾ ਰਹੇ ਆ ਸਿਸਟਮ ਖਾਣ ਵਾਲਾ, ਹਨਾ ਬਈ? ਤੇ ਵੈਸੇ ਰੱਜੇ ਆ ਚੋਬਰਾਂ, ਰੋਟੀਆਂ ਰਾਟੀਆਂ ਖਾਧੀਆਂ ਚੋਬਰਾਂ ਨੇ, ਮੈਂ ਰੋਟੀਆਂ ਰਾਟੀਆਂ 8 8 10 10 ਖਾਧੀਆਂ, ਉਹ ਰੱਜੇ ਆ। ਆ ਬਾਈ ਦੇ ਰਿਸ਼ਤੇਦਾਰ ਸੀਗੇ ਬਈ, ਇਹਦੇ ਮਾਮੇ ਘਰੋਂ ਖਾ ਕੇ ਆਏ ਰੋਟੀ।
ਤਸੱਲੀ ਕਰਾਤੀ।
ਮੈਂ ਤਸੱਲੀ ਕਰਾ ਦੀ, ਸਿਰਾ ਗੱਲਬਾਤ ਯਾਰ। ਲਓ ਵੀ ਸਿਸਟਮ ਦਾ ਬਣਾਇਆ ਸੀ 11:30 ਵੀ ਜੈਸਲਮੇਰ ਪਹੁੰਚ ਜਾਂਗੇ। ਬੰਦੇ ਸਾਡੇ ਹੈ ਇੱਥੇ ਹੀ ਫਿਰਦੇ ਆ ਸਾਰੇ। ਤੇ 11:30 ਹੁਣ ਅਸੀਂ 80 ਕਿਲੋਮੀਟਰ ਵਾਲੇ ਦੂਰ ਹੈ, ਤੇ 11:30 ਹੁਣ ਚੱਲੇ ਆ। ਖਾਣਾ ਖੂਣਾ ਬਣਾਇਆ ਬਈ ਅਸੀਂ, ਮੈਗੀ ਮੂਗੀ ਖਾਧੀ ਸਾਰਿਆਂ ਨੇ, ਤੇ ਹੁਣ ਚੱਲੇ ਪਾਉਣੇ ਜੈਸਲਮੇਰ ਨੂੰ। ਇੱਥੇ ਕਮਰਾ ਸੀ ਬੁੱਕ ਕਰੀ।
ਲੈ ਦੇ ਦੇ ਫੋਨ।
ਕਿਹਦਾ ਜੀ?
ਤੇਰਾ ਚਾਰਜ ਨਹੀਂ ਲਾਉਣਾ।